ਸੁਖਬੀਰ ਸਿੰਘ ਬਾਦਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹਿਣਗੇ ਅਕਾਲੀ ਦਲ ਦੇ ਐਸਸੀ ਵਿੰਗ ਤੇ ਇਸਤਰੀ ਅਕਾਲੀ ਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਭਰੋਸਾ ਪ੍ਰਗਟਾਇਆ ਹੈ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀਆਂ ਜ਼ਿਲ੍ਹਾ ਪ੍ਰਧਾਨ ਅਹੁਦੇਦਾਰ ਬਲਾਕਾਂ ਦੀਆਂ ਜਿਹੜੀਆਂ ਹਲਕੇ ਦੀਆਂ ਇੰਚਾਰਜ ਐ ਸਾਰੀਆਂ ਬੀਬੀਆਂ ਇੱਥੇ ਆਗੂ ਹਾਜ਼ਰ ਹੋਈਆਂ ਸਭ ਤੋਂ ਪਹਿਲਾਂ ਤਾਂ ਸਾਰੀਆਂ ਬੀਬੀਆਂ ਨੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਦੀ ਅਗਵਾਈ ਦੇ ਵਿੱਚ ਆਪਣਾ ਪੂਰਾ ਭਰੋਸਾ ਪ੍ਰਗਟ ਕੀਤਾ ਤੇ ਪੂਰਾ ਸਮਰਥਨ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ ਉਹਨਾਂ ਦੇ ਨਾਲ ਹੈ ਤੇ ਦੂਸਰਾ ਜਿਹੜਾ ਸਾਡਾ ਏਜੰਡਾ ਅੱਜ ਦੀ ਮੀਟਿੰਗ ਦਾ ਸੀਗਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਨਾ ਵੱਧ ਤੋਂ ਵੱਧ ਐਕਸਪੈਂਡ ਕਰਨਾ ਤਾਂ ਜੋ ਅਸੀਂ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਉਹਦੇ ਵਿੱਚ ਅਸੀਂ ਜਿਹੜੀਆਂ ਚੋਣਾਂ ਹੋਣ ਉਹਦੇ 'ਚ ਇਸਤਰੀ ਵਿੰਗ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਹੋਵੇ। ਇਸ ਬਾਰੇ ਮੀਟਿੰਗ ਦੇ ਵਿੱਚ ਕੀ ਗੱਲ ਬਹੁਤ ਲੱਗਦੀ ਕਿ ਪ੍ਰਧਾਨ ਸਾਹਿਬ ਨੇ ਸੁਝਾ ਦਿੱਤੇ ਪਹਿਲਾਂ ਹੀ ਕਰ ਹਾਂਜੀ ਪ੍ਰਧਾਨ ਜੀ ਵੱਲੋਂ ਇਹ ਸੁਝਾਏ ਹੈ ਕਿ ਜਿਹੜੀਆਂ ਬੀਬੀਆਂ ਹੈਗੀਆਂ ਸਾਨੂੰ ਇਸਤਰੀ ਅਕਾਲੀ ਦਲ 50% ਔਰਤਾਂ ਜਿਨ੍ਹਾਂ ਦੀ ਵੋਟ ਹੈਗੀ ਆ ਤਾਂ ਅਸੀਂ 50% ਔਰਤਾਂ ਨੂੰ ਇਗਨੋਰ ਕਰਕੇ ਆਪਾਂ ਕਾਮਯਾਬ ਨਹੀਂ ਹੋ ਸਕਦੇ ਸੋ ਇਸ ਕਰਕੇ ਉਹਨਾਂ ਵੱਲੋਂ ਇਹ ਸੁਝਾਇਆ ਕਿ ਆਪਾਂ ਇਸਤਰੀ ਵਿੰਗ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਨਾ ਹੈ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਜਨਮੇਜਰ ਸਿੰਘ ਸੇਖੋ ਦੀ ਅਗਵਾਈ ਹੇਠ ਜੀਰਾ ਹਲਕੇ ਵਿੱਚ ਵੀ ਬੈਠਕ ਹੋਈ ਹੈ ਜਿੱਥੋਂ ਸਮੁੱਚੀ ਜਥੇਬੰਦੀ ਨੇ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਇੱਕ ਜੁੱਟਾ ਦਾ ਪ੍ਰਗਟਾਵਾ ਕੀਤਾ ਹੈ ਸ਼੍ਰੋਮਣੀ ਅਕਾਲੀ ਦੇ ਵਿੱਚ ਜਿਹੜੀਆਂ ਬਾਕੀ ਸਰਾ ਕੁਝ ਦਿਖਾਈ ਦਿੰਦੀਆਂ ਨੇ ਉਹ ਉਸ ਦੇ ਸੰਬੰਧ ਵਿੱਚ ਹੈ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਿਧਿ ਵਿਧਾਨ ਹੈ ਤੇ ਇਲੈਕਟਿਡ ਬਾਡੀ ਹੈ ਔਰ ਪ੍ਰਧਾਨ ਵੀ ਪਹਿਲਾਂ ਪਰティਮ ਦੀ ਹੈ ਫਿਰ ਸਰਕਲ ਪ੍ਰਧਾਨ ਬਣਦੇ ਆ ਸਰਕਰ ਪ੍ਰਧਾਨ ਅੱਗੇ ਚੁਣਦੇ ਆ ਪ੍ਰਧਾਨ ਚੁਣਦੇ ਆ ਸਾਰਾ ਕੁਝ ਜਿਹਦੀ ਭਰਤੀ ਵੱਧ ਹੁੰਦੀ ਹੈ ਜਿਹਦੇ ਡੈਲੀਗੇਟ ਵੱਧ ਹੁੰਦੇ ਆ ਉਹਨੂੰ ਪ੍ਰਧਾਨ ਚੁਣਿਆ ਜਾਂਦਾ ਸੋ ਸਰਦਾਰ ਸੁਖਬੀਰ ਸਿੰਘ ਬਾਦਲ ਯੂਨੀਨਿਮਸਲੀ ਜਿਹੜੇ ਆ ਪ੍ਰਧਾਨ ਚੁਣੇ ਗਏ ਔਰ ਇਹਦਾ ਇੱਕ ਵਿਧੀ ਵਿਧਾਨ ਹੈ ਉਹਨਾਂ ਅਨੁਸਾਰੇ ਆਵਰਾਂ ਦਿੱਤੀਆਂ ਗਈਆਂ ਕਿ ਉਹ ਵਰਕਿੰਗ ਕਮੇਟੀ ਦੀ ਜਿਹੜੀ ਇਹ ਬੰਦਰ ਬਣਾਉਂ ਉਹ ਜ਼ਿਲ੍ਹਾ ਜੱਜਦਾਰ ਬਣੋ ਉਸ ਜਿਹੜੇ ਹੈ ਹਲਕਾ ਇਨਚਾਰਜ ਬਣਾਉਂਨ ਉਹ ਸਾਰਾ ਕੁਝ ਉਹਨਾਂ ਨੂੰ ਪਾਵਰ ਮਿਲਿਆ ਔਰ ਉਹਨਾਂ ਨੇ ਬਣਾਇਆ ਬਣਾਉਣ ਤੋਂ ਬਾਅਦ ਕੁਝ ਬੰਦੇ ਇਹਦੇ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਵੈਸਟਰਨ ਇੰਟਰਸਟ ਹੈ ਮਗਰ ਉਹਨਾਂ ਦੇ ਖਤ ਬਹੁਤ ਓਡੀ ਪਾਰਟੀ ਲੱਗੀ ਹੋਈ ਹੈ ਕਿ ਕਿਵੇਂ ਨਾ ਕਿਵੇਂ ਜਿਵੇਂ ਮਹਾਰਾਸ਼ਟਰ ਸ਼ਾਕਤਪਵਾਦੀ ਪਾਰਟੀ ਨੂੰ ਘੇਰੂ ਘੇਰੂ ਕੀਤਾ ਉਸੇ ਤਰ੍ਹਾਂ ਪੰਜਾਬ ਦੀ ਖੇਤਰੀ ਪਾਰਟੀ ਸ਼ੌਨੀ ਕਾਲੇ ਵਾਲੀ ਨੇ ਕਿ ਦੋ 파ਟ ਕਰਦੇ ਲੱਗੇ ਸੋ ਉਹਨਾਂ ਦੇ ਮੋਹਰੇ ਬਣ ਕੇ ਇਹ ਲੋਕ ਆ ਜਿਹੜੇ ਇਹ ਕੰਮ ਕਰਦੇ ਸੋ ਮੇਰਾ ਜਿਹੜਾ ਅੱਜ ਮੀਟਿੰਗ ਬੁਲਾਉਣ ਦਾ ਸਾਡੇ ਹਲਕੇ ਦੀ ਇਸ ਕਰਕੇ ਮੀਟਿੰਗ ਬੁਲਾਈ ਹੈ ਕਿ ਸਾਰੇ ਅਹੁਦੇਦਾਰ ਸਾਰੇ ਜਿਹੜੇ ਯੂਥ ਵਿੰਗ ਦੇ ਵੀ ਤੇ ਅਕਾਲੀ ਦਲ ਦੇ ਦੋ ਸ਼੍ਰੋਮੀ ਕਮੇਟੀ ਦੇ ਮੈਂਬਰ ਐ ਇਤੋਂ ਦੋਵੇਂ ਹਾਜ਼ਰ ਐ ਸੋ ਇਹ ਸਾਰੀ ਮੀਟਿੰਗ ਇਸ ਕਰਕੇ ਬਣਾਈ ਗਈ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਨੂੰ ਮੰਨਦੇ ਆਂ। ਪਰ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੀ ਗੱਲ ਕਰਦੇ ਆਂ। ਪਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਆਂ। ਸ਼੍ਰੋਮਣੀ ਅਕਾਲੀ ਦਲ ਦੇ ਰਾਗਾਂਗੇ। ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ ਪਾਰਟੀਆਂ ਤੇ ਤੇ ਕੋਈ ਗੱਲ ਨਹੀਂ। ਅਸੀਂ ਤਾਂ ਉਹ ਦਿਨ ਵੀ ਦੇਖਿਆ ਮੈਂ ਤਾਂ ਜਦੋਂ ਬਾਦਲ ਸਾਹਿਬ ਜ਼ਿਲ੍ਹੇ ਦੀ ਮੀਟਿੰਗ ਚਾਸੀ ਦੇ ਗੇਟ 'ਚ ਬੁਲਾਉਂਦੇ ਹੁੰਦੇ ਸੀ ਤੇ 50 ਬੰਦੇ ਇਕੱਠੇ ਹੁੰਦੇ ਸੀ। ਤੇ ਉਸ ਤੋਂ ਬਾਅਦ 15 ਸਾਲ ਅਕਾਲੀ ਦਲ ਨੇ ਰਾਜ ਕਰ ਲਿਆ। ਉਹ ਦੁਮਾਰੇ ਦੰਤਾ ਨਹੀਂ ਹੋਣ। ਸੋ ਇਹ ਲੋਕ ਜਿਹੜੇ ਜਿਹੜੇ ਪਾਰਟੀਆਂ ਦੇ ਕਹਿ ਕਹਾਏ ਤੇ ਪਾਰਟੀ ਨੂੰ ਲੋਹ ਫਾੜ ਕਰਨ ਲੱਗੇ ਹੋਏ ਆ ਇਹ ਉਹ ਲੋਕ ਆ ਇਹਨਾਂ ਦਾ ਵੈਸਟ ਇੰਡੀਆ ਚ ਹੈ। ਸੋ ਇਹ ਹੱਟੇ ਚ ਜਿੰਮੇ ਨੂਰ ਹੁੰਦਾ ਨਾ। ਹੁਣ 1-2% ਲੋਕ ਆ ਜਿੱਥੇ ਡੈਮੋਕ੍ਰੈਟਿਕ ਸੈਟਅਪ ਹੋ ਗਏ। ਤੇ 1-2% ਲੋਕ ਉੱਤੇ ਕੀ ਕਰਨਗੇ? ਮੂੰਹ ਦੀ ਗਾਣਗੇ। ਚਾਰ ਦਿਨ ੱੱਕੇ ਖਾ ਕੇ ਆ ਜਾਣਗੇ। ਸੋ ਇਹ ਜਿਹੜੀਆਂ ਗੱਲਾਂ ਨੇ ਇਹ ਸ਼ੋਭਾ ਨਹੀਂ ਕਰਨੀਆਂ। ਸ਼ਰਮ ਨਹੀਂ ਅਕਾਲੀ ਦਾ। 103 ਸਾਲ 4 ਸਾਲ ਪੁਰਾਣੀ ਪਾਰਟੀ ਹੈ ਔਰ ਬੜੀਆਂ ਛਾਹਤਾਂ ਤੋਂ ਬਾਦ ਬਣੀ ਹੈ ਇਹ ਲੋਕ ਇੱਕ ਬਹੁਤ ਢੀ ਪਾਰਟੀ ਜਿਹੜੀ ਸੈਂਟਰ ਚ ਰਾਜ ਕਰ ਰਹੀ ਹੈ ਉਹਦੇ ਕਹੇ ਕਹਾਏ ਤੇ ਇਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਖੇਤਰੀ ਪਾਰਟੀ ਨੂੰ ਖਤਮ ਕਰ ਦੇ ਦਿੰਦੇ ਸੋ ਇਹ ਕਦੇ ਵੀ ਅਸੀਂ ਹੁਣ ਨਹੀਂ ਦੇਾਂਗੇ ਅਸੀਂ ਸਾਰੇ ਜੋ ਬੱਚਾ ਬੱਚਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਸਾਡੇ ਸਾਰੇ ਹਲਕੇ ਦੇ ਮਲਕ ਮੈਂ ਤਾਂ ਇਹ ਕਹਾਂਗਾ ਜ਼ਿਲ੍ਹੇ ਚ ਵੀ ਕੋਈ ਇੱਕ ਵੀ ਇਹੋ ਜਿਹਾ ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਨਾ ਕੋਈ ਡੈਲੀਗੇਟ ਹੈ ਨਾ ਕੋਈ ਵਰਕਿੰਗ ਕਮੇਟੀ ਦਾ ਮੈਂਬਰ ਹੈ ਤੇ ਨਾ ਕੋਈ ਹਲਕਾ ਚਾਰ ਗਿਆ ਜਿਹੜਾ ਸੁਬੀਰ ਜੀ ਦੇ ਵਰਕਰ ਹੋਵੇ ਬਾਗੀਆਂ ਨੂੰ ਕੀ ਸਨੇਹ ਦੇਣਾ ਚਾਹੁੰਗੇ ਬਾਗੀਆਂ ਨੂੰ ਮੇਰੀ ਸਨੇਹ ਦੇਣਾ ਚਾਹੁੰਦੇ ਆ ਕਿ ਤੁਸੀਂ ਆਪ ਦੇ ਘਰ ਵਾਪਸ ਆ ਜਾਓ ਬੈਠ ਕੇ ਪਾਰਟੀ ਦੇ ਵਿੱਚ ਬੈਠ ਕੇ ਗੱਲ ਕਰੋ ਜਿਹੜੇ ਤੁਹਾਨੂੰ ਇਤਰਾਜ਼ ਹੈ ਕੋਈ ਸੁਝਾਅ ਹੋ ਸਕਦਾ ਤੁਹਾਡੇ ਕੋਲ ਵੀ ਚੰਗੇ ਹੋਣ ਤੁਸੀਂ ਸੁਝਾਅ ਦੇਣੇ ਆ ਆ ਵੇਦੰਦੀ ਪਾਰਟੀ ਬੈਠ ਕੇ ਕਰੋ ਜਿਹੜਾ ਕੁਝ ਕਰਨਾ ਹੈ ਬੈਠ ਕੇ ਇਹ ਨਹੀਂ ਹੈ ਕਿ ਪ੍ਰੈਸ 'ਚ ਜਾਓ ਜਾਂ ਬਾਹਰ ਜਾ ਕੇ ਤੁਸੀਂ ਪਾਰਟੀ ਤੋਂ ਉੱਪਰ ਉੱਠ ਕੇ ਤੁਸੀਂ ਮੀਟਿੰਗਾਂ ਕਰੋ ਪਾਰਟੀ ਤੋਂ ਬਾਹਰ ਜਾ ਕੇ ਇਹ ਸ਼ੋਭਾ ਨਹੀਂ ਦਿੰਦੀ ਗੱਲ ਹੈ ਕਿ ਇਹ ਸਾਰੀਆਂ ਜਿਹੜੀਆਂ ਹਰਕਤਾਂ ਇਹ ਤੁਹਾਡੇ ਲਾਸਤੇ ਮਾਰੀਆਂ